ਸੜਕ ਹਾਦਸੇ ਦੇ ਵਿੱਚ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਸਿੰਘ ਕੰਬੋਜ਼, ਜਿਨ੍ਹਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਹੈਗਾ। ਇੱਕ ਵਾਰੀ ਐਕਸੀਡੈਂਟ ਜੋ ਹੋਇਆ ਉਹਦੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਈਏ ਕਿ ਜਿਹੜੀ ਪਾਇਲਟ ਗੱਡੀ ਹੈ ਉਹ ਉਸ ਦੇ ਵਿੱਚ ਵੱਜੀ ਹੈ ਵਿਧਾਇਕ ਸਾਹਿਬ ਦੀ ਗੱਡੀ। ਜਗਦੀਪ ਕੰਬੋਜ਼ ਜਲਾਲਾਬਾਦ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਦੀ ਗੱਡੀ ਜਿਹੜੀ ਹੈ ਉਹ ਵੱਜੀ ਹੈ। ਤੇ ਫਿਰ ਉਸ ਤੋਂ ਬਾਅਦ ਅਸੀਂ ਇੱਕ ਹੋਰ ਗੱਡੀ, ਇਨੋਵਾ ਗੱਡੀ ਜਿਹੜੀ ਤੁਹਾਨੂੰ ਅਸੀਂ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ, ਭਿਆਨਕ ਇੱਕ ਸੜਕ ਹਾਦਸਾ ਵਾਪਰਿਆ। ਉਸ ਘਟਨਾ ਦੇ ਵਿੱਚ ਇਹ ਗੱਡੀਆਂ ਦਾ ਕਾਫੀ ਜ਼ਿਆਦਾ ਵੱਡਾ ਨੁਕਸਾਨ ਦੇਖਿਆ ਜਾ ਸਕਦਾ ਹੈ। ਇਹ ਵੀ ਹੈ ਕਿ ਜਿਹੜੇ ਮੌਜੂਦਾ ਵਿਧਾਇਕ ਨੇ ਜਲਾਲਾਬਾਦ ਤੋਂ ਜਗਦੀਪ ਕੰਬੋਜ਼ ਜੋ ਨੇ, ਉਹ ਇਸ ਗੱਡੀ ਦੇ ਵਿੱਚ ਮੌਜੂਦ ਨੇ, ਪਰ ਗਨੀਮਤ ਇਸ ਗੱਲ ਦੀ ਰਹੀ ਹੈ ਕਿ ਉਹਨਾਂ ਦੀ ਸਭ ਸਭ ਦੀ ਜਾਨ ਜਿਹੜੀ ਹੈ ਉਹ ਸੁਰੱਖਿਅਤ ਹੈ। ਕੋਈ ਇਸ ਤਰੀਕੇ ਦੀ ਜਿਹੜਾ ਜਾਨੀ ਨੁਕਸਾਨ ਜਿਸ ਨੂੰ ਅਸੀਂ ਕਹਿ ਸਕਦੇ ਕਿ ਉਹ ਨਹੀਂ ਹੋਇਆ, ਪਰ ਲੇਕਿਨ ਐਕਸੀਡੈਂਟ ਬਹੁਤ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਇੱਕ ਦੂਸਰੇ ਦੇ ਵਿੱਚ ਇਸ ਤਰੀਕੇ ਨਾਲ ਫਸ ਚੁੱਕੀਆਂ ਨੇ ਤੇ ਉਹਨਾਂ ਨੂੰ ਜਿਹੜਾ ਹਾਈਡਰਾ ਮਸ਼ੀਨ ਮੰਗਵਾਈ ਗਈ ਹੈ, ਹਾਈਡਰਾ ਤੋਂ ਉਹਨਾਂ ਨੂੰ ਜਿਹੜਾ ਚੱਕਿਆ ਗਿਆ ਹੈ ਤੇ ਪੁਲਿਸ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ, ਐਸਐਸਐਫ ਦੀ ਟੀਮ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ, ਸਹਾਰਾ ਜਨਸੇਵਾ ਦੀ ਟੀਮ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ ਤੇ ਉਸ ਤੋਂ ਬਾਅਦ ਹੁਣ ਇਸ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਡੇਲੀ ਪੋਸਟ ਦੇ ਉੱਤੇ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਅਸੀਂ ਨਸ਼ਰ ਕਰ ਰਹੇ ਹਾਂ ਕਿ ਮੌਕੇ ਦੇ ਉੱਤੇ ਮਕੈਨਿਕਸ ਵੀ ਬੁਲਾਏ ਗਏ ਨੇ ਕਿ ਗੱਡੀ ਨੂੰ ਸਟਾਰਟ ਕੀਤਾ ਜਾ ਸਕੇ ਤੇ ਫਿਰ ਉਸ ਤੋਂ ਬਾਅਦ ਇਸ ਨੂੰ ਹਟਾਇਆ ਜਾ ਸਕੇ। ਟ੍ਰੈਫਿਕ ਆਸੇ-ਪਾਸੇ ਜਾਮ ਹੋ ਚੁੱਕਿਆ ਹੈ, ਐਸਐਸਐਫ ਦੀ ਟੀਮਾਂ ਵੀ ਜਿਹੜੀਆਂ ਨੇ ਉਹ ਮੌਕੇ ਦੇ ਉੱਤੇ ਪਹੁੰਚ ਚੁੱਕੀਆਂ ਨੇ ਤੇ ਟ੍ਰੈਫਿਕ ਨੂੰ ਜਿਹੜਾ ਹੈ ਉਹ ਇੱਕ ਵਾਰੀ ਚਲਾਇਆ ਜਾ ਰਿਹਾ। ਪਰ ਭਿਆਨਕ ਸੜਕ ਹਾਦਸਾ ਸੀ। ਗਨੀਮਤ ਇਸ ਗੱਲ ਦੀ ਰਹੀ ਕਿ ਜੋ ਮੌਜੂਦਾ ਵਿਧਾਇਕ ਨੇ ਜਗਰੂਪ ਜੋ ਜਗਦੀਪ ਸਿੰਘ ਜੋ ਗੋਲਡੀ ਕੰਬੋਜ਼ ਨੇ, ਜਲਾਲਾਬਾਦ ਤੋਂ ਵਿਧਾਇਕ ਨੇ ਤੇ ਆਮ ਆਦਮੀ ਪਾਰਟੀ ਤੋਂ, ਤੇ ਇੱਥੋਂ ਲੰਘ ਰਹੇ ਸੀ ਬਠਿੰਡਾ ਜੋ ਥਰਮਲ ਦਾ ਜੋ ਮੇਨ ਹਾਈਵੇ ਹੈ ਉਸ ਹਾਈਵੇ ਦੇ ਉੱਤੇ ਗੁਜ਼ਰ ਰਹੇ ਸੀ। ਇਹ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ, ਤਿੰਨ ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਗਈਆਂ ਨੇ, ਪਰ ਗਨੀਮਤ ਜਾਨੀ ਨੁਕਸਾਨ ਤੋਂ ਬਚਾਵ ਰਿਹਾ। ਰੈਸਕਿਊ ਕੀਤਾ ਜਾ ਰਿਹਾ ਹੈ ਤੇ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹੈਗੇ। ਸਰ, ਐਸਐਸਐਫ ਤੋਂ ਆ ਤੁਸੀਂ? ਅੱਛਾ, ਇਹ ਕਦੋਂ ਕੁ ਇਨਫੋਰਮੇਸ਼ਨ ਤੁਹਾਨੂੰ ਮਿਲ ਗਈ ਸੀਗੀ?
ਇਨਫੋਰਮੇਸ਼ਨ ਅਜੇ ਹੁਣੇ ਆਏ ਆ ਹਜੇ।
ਅੱਛਾ,
ਹਾਂ, ਇਹ ਤਾਂ ਮੁਆਇਨਾ ਕਰ ਰਹੇ ਆ, ਦੇਖ ਰਹੇ ਆ ਗੱਲ ਕੀ ਕੁਝ ਹੋ ਰਿਹਾ।
ਕੀ ਕੁਝ ਪਤਾ ਲੱਗ ਪਾਇਆਗਾ ਇਹਦੇ ਵਿੱਚ ਵੀ ਘਟਨਾ ਕਿਵੇਂ ਵਾਪਰੀ ਹੈ ਕੁਝ ਇਹਦਾ?
ਇਹ ਅੱਗੇ ਕੋਈ ਸਕਾਰਪੀਓ ਵਾਲਾ ਗੱਡੀ ਵਾਲਾ ਸੀਗਾ ਤੇ ਉਹ ਇੱਧਰ ਮੋੜ ਰਿਹਾ ਸੀਗਾ ਤੇ ਉਹਨੇ ਇੱਕਦਮ ਕੱਟ ਮਾਰਨ ਕਰਕੇ ਇਹ ਗੱਡੀਆਂ ਪਿੱਛੋਂ ਹਿੱਟ ਕਰ ਦਿੱਤੀਆਂ ਤਿੰਨੇ।
ਜੀ
ਉਹ ਜਿਹੜਾ ਲਾਸਟ ਵਾਲੀ ਗੱਡੀ ਆ ਤੇ ਉਹ ਗੱਡੀ ਨੇ ਫਿਰ ਡਿਵਾਈਡਰ ਵਾਲ ਨੂੰ ਕੱਟਤੀ ਗੱਡੀ, ਉਹਦੇ ਕਰਕੇ ਵੀ ਖੰਭੇ 'ਚ ਟਕਰਾ ਗਈ ਉਹ।
ਜੀ ਹਾਂ, ਅੱਛਾ, ਇਹਦੇ 'ਚ ਵਿਧਾਇਕ ਸਾਹਿਬ ਵੀ ਮੌਜੂਦ ਸੀਗੇ?
ਹਾਂਜੀ, ਵਿਧਾਇਕ ਸਾਹਿਬ ਸੀਗੇ ਮੌਜੂਦ, ਸ਼ਾਇਦ ਕਹਿ ਰਹੇ ਆ, ਬਾਕੀ ਸਾਨੂੰ ਨਹੀਂ ਮਿਲੇ, ਜਦੋਂ ਅਸੀਂ ਆਏ ਆ ਉਹ ਸ਼ਾਇਦ ਚਲੇ ਗਏ ਸੀਗੇ।
ਅੱਛਾ, ਕੋਈ ਨੁਕਸਾਨ ਵਗੈਰਾ, ਕੋਈ ਜਾਨੀ ਇਸ ਤਰੀਕੇ ਦਾ ਕੋਈ ਸੱਟਾਂ ਵਗੈਰਾ ਵੱਜੀਆਂ ਨੇ ਉਹਨਾਂ?
ਹਾਂਜੀ, ਨਹੀਂ ਨਹੀਂ, ਕੋਈ ਨੁਕਸਾਨ ਨਹੀਂ, ਇੰਜਰੀ ਨਹੀਂ ਨਹੀਂ ਜੀ, ਕੋਈ ਇੰਜਰੀ ਨਹੀਂ ਹੋਈ।
ਇੰਜਰੀ ਨਹੀਂ ਹੋਈ ਹੈ, ਬਚਾਅ ਰਹਿ ਗਿਆ।
ਹਾਂ, ਗੱਲ ਬਸ ਹਾਂ ਗੱਡੀਆਂ ਦਾ ਨੁਕਸਾਨ ਆ ਇਕੱਲਾ, ਇੰਜਰੀ ਨਹੀਂ ਕੋਈ ਹੋਈ, ਇੰਜਰੀ ਵੱਲੋਂ ਬਚਾ।
ਹਾਂ ਹਾਂ, ਤੇ ਇਹ ਆ ਰਹੇ ਸੀ ਇਹ ਕਿਸੇ ਜਗ੍ਹਾ ਤੋਂ, ਕੁਝ ਲੱਗਿਆ ਪਤਾ?
ਨਹੀਂ, ਇਹਦੇ ਬਾਰੇ ਕੁਝ ਨਹੀਂ ਪਤਾ ਜੀ।
ਠੀਕ ਹੈ, ਇੱਕ ਵਾਰ ਤਸਵੀਰ ਤੁਹਾਨੂੰ ਸਾਰੀ ਅਸੀਂ ਆਲ ਰਾਊਂਡ ਕਰਕੇ ਦਿਖਾ ਦਿੰਦੇ ਹੈਗੇ ਕਿ ਜਿਵੇਂ ਇਹ ਹਾਦਸਾ ਵਾਪਰਿਆ।
ਹਾਂਜੀ।
ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ, ਰੈਸਕਿਊ ਕੀਤਾ ਜਾ ਰਿਹਾ ਹੈ। ਸੰਦੀਪ, ਤੁਸੀਂ ਸਭ ਤੋਂ ਪਹਿਲਾਂ ਇਸ ਮੌਕੇ ਤੇ ਪਹੁੰਚੇ ਸੀ ਇੱਥੇ?
ਸਰ ਮੌਕੇ ਤੇ ਆਏ ਆ ਜੀ। ਹਾਂਜੀ, ਇਹ ਘਟਨਾ ਤਿੰਨ ਦੋ ਤਿੰਨ ਗੱਡੀਆਂ ਆ ਸਰ, ਦੋ ਗੱਡੀਆਂ ਆਪਸ 'ਚ ਹਿੱਟ ਕਰ ਗਈਆਂ, ਇੱਕ ਗੱਡੀ ਇਹ 'ਚ ਖੰਭੇ ਦੇ ਵਿੱਚ ਵੱਜੀ ਸਰ, ਬਿਜਲੀ ਵਾਲੇ ਦੇ।
ਜੀ, ਕੀ ਘਟਨਾ ਵਾਪਰੀ ਸੀਗੀ ਪੂਰੀ ਟੋਟਲ ਪਤਾ? ਹੂੰ, ਤੇ ਕਾਰਨ ਕੀ ਸਮਝ ਆਇਆਗਾ, ਕੁਝ ਪਤਾ ਲੱਗਿਆ ਸੀ?
ਨਹੀਂ ਸਰ, ਕਾਰਨ ਆਹ ਗੱਡੀ ਜਿਹੜੀ ਰਾਜਸਥਾਨ ਨੰਬਰ ਆ, ਇਹਦੀ ਓਵਰ ਸਪੀਡ ਹੀ ਕਹਿ ਰਹੇ ਆ ਸਰ।
ਹੂੰ, ਅੱਛਾ, ਤੇ ਵਿਧਾਇਕ ਜਿਹੜੇ ਜਲਾਲਾਬਾਦ,
ਉਹ ਗੱਡੀ ਦੇ ਵਿੱਚ ਮੌਜੂਦ ਸੀਗੇ, ਪਰ ਉਹਨਾਂ ਦੇ ਸੱਟ ਪੇਟ ਤੋਂ ਬਚਾ ਰਹਿ ਗਿਆ ਸਰ।
ਅੱਛਾ, ਕਿਸੇ ਹੋਰ ਦੇ ਵੱਜੀਆਂ ਨੇ ਸੱਟਾਂ, ਇੰਜਰੀ ਹੋਈ ਹੈ?
ਨਹੀਂ ਨਹੀਂ ਸਰ, ਨੋਰਮਲ ਆ, ਠੀਕ ਹੈ ਜੀ, ਬਚਾ ਰਿਹਾ ਸਰ।
ਮਤਲਬ ਬਚਾਵ ਰਿਹਾ ਜਾਨੀ ਨੁਕਸਾਨ ਹੋਣ ਤੋਂ।
ਜੀ ਜੀ।
ਠੀਕ ਹੈ, ਤਾਂ ਇੱਕ ਵਾਰੀ ਅਸੀਂ ਜਿਹੜੇ ਐਸਐਸਐਫ ਦੀ ਟੀਮ ਹੈ ਜਾਂ ਪੁਲਿਸ ਅਧਿਕਾਰੀ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਸੀ, ਇਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰ ਲੈਣਗੇ। ਪਰਮਜੀਤ ਜੀ, ਜਾਣਨਾ ਚਾਹਾਂਗੇ ਮੌਕੇ ਤੇ ਪੂਰਾ ਤੁਸੀਂ ਮੌਕੇ ਤੇ ਪਹੁੰਚੇ ਸੀ, ਕੀ ਘਟਨਾ ਸੀਗੀ ਤੇ ਪੂਰਾ ਜਦੋਂ ਜਿਸ ਜਿਸ ਸਮੇਂ ਗੱਡੀ ਦੇ ਵਿੱਚ ਕੀ ਵਿਧਾਇਕ ਸਾਹਿਬ ਮੌਜੂਦ ਸੀਗੇ?
ਅਸੀਂ ਜਦੋਂ ਮੌਕੇ ਤੇ ਪਹੁੰਚੇ, ਮਤਲਬ MLA ਸਾਹਿਬ ਚਲੇ ਗਏ ਸੀ ਇੱਥੋਂ, ਸਾਨੂੰ ਪਤਾ ਲੱਗਿਆ, ਪਰ ਇਹ ਸੱਟ ਕੋਈ ਨਹੀਂ ਵੱਜੀ ਸੀ ਉਹਨਾਂ ਦੇ, ਸੱਟ ਕਿਸੇ ਦੇ ਵੀ ਨਹੀਂ ਵੱਜੀ।
ਜੀ ਜੀ ਹੂੰ
ਤੇ ਬਾਕੀ ਅਸੀਂ ਆ ਗੱਡੀਆਂ ਸਾਈਡ ਤੇ ਕਰਾ ਕੇ ਤੇ ਪੁੱਛ ਪੜਤਾਲ ਕਰਕੇ ਅਗਲੀ ਕਾਰਵਾਈ ਲਿਆਉਣੇ ਅਮਲ 'ਚ।
ਹੂੰ ਅੱਛਾ, ਗਲਤੀ ਕੀ ਦੀ ਸੀਗੀ, ਕੁਝ ਪਤਾ ਲੱਗ ਪਾਇਆ?
ਹਜੇ ਕਰ ਰਹੇ ਹਾਂ ਜੀ, ਪੜਤਾਲ ਕਰ ਰਹੇ ਹਾਂ।
ਅੱਛਾ, ਕਿੰਨੀਆਂ ਗੱਡੀਆਂ ਆਪਸ ਦੇ ਵਿੱਚ ਵੱਜੀਆਂ ਨੇ?
ਤਿੰਨ ਗੱਡੀਆਂ, ਹਾਂ, ਦੋ MLA ਸਾਹਿਬ ਦੀਆਂ ਸੀ ਤੇ ਜਿਹੜੀ ਪਿੱਛੋਂ ਗੱਡੀ ਆਈ ਸੀ ਉਹਨੇ ਹਿੱਟ ਕੀਤਾ, ਜਿਹਦੇ ਨਾਲ ਉਹ MLA ਸਾਹਿਬ ਦੀ ਗੱਡੀ ਆਪਣੀ ਹੀ ਗੱਡੀ ਦੇ ਵਿੱਚ ਜਦੋਂ ਅੱਗੇ ਵੱਜੀ, ਦੋ ਤਿੰਨ ਗੱਡੀਆਂ ਦਾ ਨੁਕਸਾਨ।
ਤਿੰਨ ਗੱਡੀਆਂ ਨੇ। ਤੇ ਹਾਂ ਹੂੰ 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 ਏਅਰ ਬੈਗ ਵਗੈਰਾ ਸੀਗੇ ਗੱਡੀ ਦੇ ਵਿੱਚ, ਖੁੱਲ ਗਏ ਹੋਣਗੇ?
ਇਹ ਹਜੇ ਨਹੀਂ, ਹਜੇ ਚੈੱਕ ਕਰਨਾ, ਪਰ ਇੰਨਾ ਵੀ ਕਿਸੇ ਦੇ ਸੱਟ ਕਿਸੇ ਦੇ ਨਹੀਂ ਵੱਜੀ।
ਹੂੰ ਠੀਕ ਹੈ। ਹਾਈਡਰਾ ਮਸ਼ੀਨ ਜਿਹੜੀ ਹੈ ਉਹ ਬੁਲਾਈ ਗਈ ਹੈ, ਜਿਹੜਾ ਪ੍ਰੋਪਰ ਗੱਡੀਆਂ ਨੂੰ ਜਿਵੇਂ ਇੱਕ ਦੂਸਰੇ ਦੇ ਵਿੱਚ ਫਸ ਚੁੱਕੀਆਂ ਸੀ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਹੈ। ਉਸ ਤੋਂ ਬਾਅਦ ਹੁਣ ਰੈਸਕਿਊ ਕਰਨ ਤੋਂ ਬਾਅਦ ਜਿਹੜੇ ਜਿਹੜੇ ਖੁਦ ਵਿਧਾਇਕ ਸਾਹਿਬ ਨੇ ਉਹ ਮੌਕੇ ਦੇ ਉੱਤੋਂ ਚਲੇ ਗਏ ਨੇ। ਫਿਲਹਾਲ ਦੀ ਸਿਚੁਏਸ਼ਨ ਇਹ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਜੋ ਬਚਾਵ ਰਿਹਾ, ਜੋ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ ਸੀ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਕ ਗੱਡੀ ਜਿਹੜੀ ਸੀ ਉਹ ਉਹਦੇ ਵਿੱਚ ਗਲਤੀ ਉਹਨਾਂ ਦੀ ਦੇਖੀ ਜਾ ਰਹੀ ਸੀ, ਪਰ ਇਹ ਦੂਸਰੀ ਗੱਡੀ ਤੁਹਾਨੂੰ ਅਸੀਂ ਦਿਖਾਈਏ ਜਿਹੜੀ ਗੱਡੀ ਪਹਿਲਾਂ ਹੁਣ ਪਾਸੇ ਕਰ ਦਿੱਤੀ ਗਈ ਹੈ, ਵਿਧਾਇਕ ਸਾਹਿਬ ਦੀ ਗੱਡੀ ਹੈ ਇਹ, ਜਲਾਲਾਬਾਦ ਤੋਂ ਵਿਧਾਇਕ ਨੇ। ਤੇ ਦੂਸਰੀ ਇੱਕ ਗੱਡੀ ਇਹ ਵੀ ਸਾਈਡ ਦੇ ਉੱਤੇ ਕਰ ਦਿੱਤੀ ਗਈ ਹੈ ਹੁਣ ਬਲੈਰੋ, ਜਿਹਦੇ ਵਿੱਚ ਇਹ ਗੱਡੀ ਆਪਸ ਦੇ ਵਿੱਚ ਵੱਜੀ ਸੀ। ਇਹ ਸਿਕਿਉਰਿਟੀ ਦੀ ਪਾਇਲਟ ਗੱਡੀ ਸੀਗੀ, ਇਹ ਪਾਇਲਟ ਕਰ ਰਹੀ ਸੀ ਇਹ ਗੱਡੀ ਵਿਧਾਇਕ ਸਾਹਿਬ ਦੀ ਗੱਡੀ ਨੂੰ। ਤੇ ਇੱਕ ਵਾਰੀ ਸਰ ਜਾਣਕਾਰੀ ਸਾਂਝੀ ਕਰ ਦੋਗੇ ਕਿ ਕਿਸ ਤਰੀਕੇ ਦੀ ਸਿਚੁਏਸ਼ਨ ਸੀ, ਕੀ ਹੋਇਆ ਕੀ ਸੀਗਾ?
ਸਿਚੁਏਸ਼ਨ ਠੀਕ ਆ ਬਾਈ, ਠੀਕ ਆ।
ਠੀਕ ਹੈ
ਅਤੇ ਇੱਧਰੋਂ ਗੱਡੀਆਂ ਆ ਰਹੀਆਂ ਸੀਗੀਆਂ, ਉਹਨਾਂ 'ਚ ਹੀ ਵੱਜੀ ਆ ਗੱਡੀ।
ਜੀ
ਉਹ ਰਾਜਸਥਾਨ ਗੱਡੀ ਉਹ ਤੇਜ਼ ਸੀਗੀ, ਮਗਰੋਂ ਆ ਕੇ ਵੱਜੀ ਹੈ। ਉਹ ਜਾ ਰਹੇ ਸੀਗੇ, ਮਲੋਟ ਚੱਲੇ ਸੀਗੇ।
ਜੀ।
ਹਾਂਜੀ,
ਪਹਿਲਾਂ ਜਿਹੜੀ ਸਾਹਮਣੇ ਗੱਡੀ ਸੀਗੀ ਕੀ ਉਹਨੇ ਅਚਾਨਕ ਤੋਂ ਬ੍ਰੇਕ ਵੱਜੇ ਸੀ?
ਮੈਂ ਹੁਣੀ ਆਇਆ ਹਜੇ।
ਜੀ
ਉਹ ਆਪਾਂ ਪਹਿਲੇ ਦੇਖਿਆ, ਉਹ ਗੱਡੀ ਤੇਜ਼ ਸੀਗੀ, ਬਾਈ ਦੇ ਬਿਆਨ ਸੀਗੇ ਪਹਿਲਾਂ।
ਜੀ।
ਹਾਂਜੀ।
ਅੱਛਾ, ਕਿਸੇ ਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਬੱਚਤ ਆ ਹਜੇ ਤਾਂ, ਗੱਡੀਆਂ ਜ਼ਿਆਦਾ ਨੁਕਸਾਨੀਆਂ ਗਈਆਂ।
ਕੋਈ ਸੱਟ ਫੇਟ ਮਾੜੀ ਮੋਟੀ?
ਨਹੀਂ ਨਹੀਂ ਨਹੀਂ, ਹਾਂ,
ਗੱਡੀਆਂ ਨੁਕਸਾਨ ਗਈਆਂ ਨੇ। ਏਅਰ ਬੈਗ ਨਹੀਂ ਸੀ ਗੱਡੀਆਂ ਦੇ ਵਿੱਚ? ਕਿਉਂਕਿ ਮੈਂ ਦੇਖ ਰਿਹਾ ਕਿਉਂਕਿ ਏਅਰ ਬੈਗ ਨਹੀਂ ਖੁੱਲੇ ਗੱਡੀਆਂ ਦੇ।
ਉਹਨਾਂ ਜ਼ਿਆਦਾ ਉਹ ਵੱਜੀਆਂ, ਸਪੀਡ 'ਤੇ ਸੀਗੀਆਂ ਗੱਡੀਆਂ, ਮਗਰ ਇਹ ਸਲੋ ਹੀ ਸੀ ਅਜੇ।
ਜੀ। ਅੱਛਾ, ਇਸ
ਮਗਰਲੀ ਜਿਹੜੀ ਵੱਜੀ ਆ ਉਹ ਤੇਜ਼ ਵੱਜੀ ਆ। ਤਿੰਨ ਚਾਰ ਗੱਡੀਆਂ ਹੋਈਆਂ ਇਕੱਠੀਆਂ।
ਹੂੰ ਠੀਕ ਹੈ।
ਹਾਂਜੀ, ਮੂਹਰੋਂ ਨਾ ਉਵੇਂ ਹੋਈ ਇੱਕ ਜੀ।
ਕਿੰਨੇ ਲੋਕ ਮੌਜੂਦ ਸੀ ਇੱਥੇ ਇਹਦੇ ਵਿੱਚ?
ਸਾਰੀਆਂ ਗੱਡੀਆਂ 'ਚ ਹੀ ਉਹ ਗਾਰਡ ਵੀ ਸੀਗੇ, ਸਿਕਿਉਰਿਟੀ ਵੀ ਸੀਗੀ ਸਾਰੀ ਨਾਲ, ਅਤੇ ਦੋ ਤਿੰਨ ਗੱਡੀਆਂ ਦਾ ਸੀਗਾ ਇਕੱਠਾ ਕਾਫਲਾ।
ਹੂੰ ਤੁਸੀਂ ਸਰ ਮੌਕੇ ਦੇ ਉੱਤੇ ਸੀਗੇ ਜਦੋਂ ਘਟਨਾ ਵਾਪਰੀ ਆ?
ਹਾਂਜੀ ਸਰ, ਮੈਂ ਪਾਇਲਟ ਗੱਡੀ ਵਿੱਚ ਸੀ।
ਪਾਇਲਟ ਗੱਡੀ ਵਿੱਚ ਸੀਗੇ, ਡਰਾਈਵ ਕਰ ਰਹੇ ਸੀ ਜਾਂ ਬੈਠੇ ਸੀਗੇ?
ਨਹੀਂ ਨਹੀਂ, ਮੈਂ ਮੈਂ ਟੀ ਬੈਠੇ ਸੀਗੇ ਜੀ।
ਅੱਛਾ, ਫਿਰ ਹੋਇਆ ਕੀ ਅਚਾਨਕ?
ਹਾਂਜੀ। ਅਚਾਨਕ ਇੱਥੋਂ ਯੂ ਟਰਨ ਲੈਣ ਲੱਗੇ ਸੀ, ਡਿੱਪਰ ਦਿੱਤਾ ਹੋਇਆ ਸੀਗਾ ਜੀ, ਤੇ ਪਿੱਛੋਂ ਗੱਡੀ ਤੇਜ਼ ਰਫ਼ਤਾਰ 'ਤੇ ਸੀ ਜਿਹੜੀ ਗੱਡੀ ਆ ਰਹੀ ਸੀ।
ਹੂੰ
ਉਹਨਾਂ ਡੇਢ ਸੌ ਦੀ ਸਪੀਡ 'ਤੇ, ਇਹ ਲਗਭਗ ਇੰਨੀ ਸਪੀਡ ਹੋਣੀ ਹੈ।
ਹੂੰ
ਉਹਨਾਂ ਇੱਥੋਂ ਯੂ ਟਰਨ ਲੈਣ ਲੱਗੇ ਤੇ ਡਿੱਪਰ ਦਿੱਤੇ ਹੋਏ ਸੀਗੇ।
ਹੂੰ ਹੂੰ
ਉਹ ਜਦੋਂ ਯੂ ਟਰਨ ਲੈਣ ਲੱਗੇ, ਉਹਨਾਂ ਵਿੱਚ ਮਾਰੀ ਗੱਡੀ। ਇਹ ਨੋਵਾ ਅਗਲੀ ਨੋਵਾ ਦੇ ਵਿੱਚ ਵੱਜੀ ਜਾ ਕੇ, ਜਿਹੜੀ ਐਮ ਐਲ ਏ ਸਾਹਿਬ ਦੀ, ਉਹ ਆਪਣੀ ਨੋਵਾ ਗੱਡੀ ਪਾਇਲਟ ਦੇ ਵਿੱਚ ਜਾ ਕੇ ਵੱਜੀ।
ਹੂੰ ਹੂੰ
ਤੋਂ ਬਚਤ ਹੈ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ ਮਤਲਬ।
ਹੂੰ ਕਿਹੜੀ ਗੱਡੀ ਸੀ ਜਿਹੜੀ ਜਿਹਨੇ ਅ, ਸਭ ਤੋਂ ਪਹਿਲਾਂ ਜਿਹੜੀ ਹਾਈ ਸਪੀਡ ਤੇ ਆ ਰਹੀ ਸੀਗੀ, ਜਿਹੜੀ ਉਹ ਅਸੀਂ ਦੇਖ ਰਹੇ ਹਾਂ ਪਿੱਛੇ ਜਿਹੜੀ ਐਕਸੀਡੈਂਟ?
ਜਿਹੜੀ ਉਹ ਸਾਹਮਣੇ ਦੇਖ ਰਹੇ ਹੋ ਜੀ, ਰਾਜਸਥਾਨ ਨੰਬਰ ਗੱਡੀ ਆ ਜੀ।
ਕਿੱਥੋਂ ਆਏ ਸੀ ਵਿਧਾਇਕ ਸਾਹਿਬ ਤੇ ਕਿੱਥੇ ਜਾ ਰਹੇ ਸੀਗੇ?
ਉਹ ਵਿਧਾਇਕ ਸਾਹਿਬ ਇੱਥੇ ਪ੍ਰੋਗਰਾਮ ਸੀ, ਉੱਥੇ ਹੀ ਆ ਰਹੇ ਸੀਗੇ ਜੀ। ਹਾਂਜੀ, ਵਾਪਸ ਬਠਿੰਡੇ ਨੂੰ ਇੱਥੇ ਜਾਣਾ ਸੀਗਾ, ਬਠਿੰਡੇ ਯੂ ਟਰਨ ਲੈਣ ਲੱਗੇ ਸੀਗੇ ਜੀ।
ਅੱਛਾ, ਤੇ ਆਏ ਕਿੱਥੋਂ ਸੀ? ਅੱਛਾ ਅੱਛਾ, ਆਏ ਕਿੱਥੋਂ ਸੀਗੇ?
ਹਾਂ ਹਾਂਜੀ, ਬਠਿੰਡੇ ਤੋਂ ਹੀ ਆ ਰਹੇ ਸੀ।
ਆਏ ਕਿੱਥੋਂ ਸੀ? ਬਠਿੰਡੇ ਤੋਂ ਹੀ ਆ ਰਹੇ ਸੀਗੇ।
ਹਾਂਜੀ ਹਾਂਜੀ
ਅੱਛਾ ਅੱਛਾ, ਮਤਲਬ ਕੁੱਲ ਮਿਲਾ ਕੇ ਨੁਕਸਾਨ ਜਿਹੜਾ ਹੈਗਾ ਗੱਡੀਆਂ ਦਾ ਹੀ ਵੇਖਿਆ ਜਾ ਸਕਦਾ।
ਹਾਂਜੀ ਹਾਂਜੀ।
ਤਾਂ ਇਹ ਤਸਵੀਰ ਇੱਕ ਤੁਹਾਨੂੰ ਵਿਧਾਇਕ ਸਾਹਿਬ ਦੀ ਗੱਡੀ ਦਾ ਦਿਖਾ ਰਹੇ ਹਾਂ ਕਿ ਜਿਹੜਾ ਐਕਸੀਡੈਂਟ ਦੇ ਵਿੱਚ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਭਿਆਨਕ ਸੜਕ ਹਾਦਸਾ ਸੀ, ਭਿਆਨਕ ਇਸ ਤਰੀਕੇ ਦੇ ਨਾਲ ਜੋ ਮੰਜ਼ਰ ਸੀ, ਪਰ ਲੇਕਿਨ ਗਨੀਮਤ ਇਸ ਗੱਲ ਦੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਵਿਧਾਇਕ ਸਾਹਿਬ ਵੀ ਔਰ ਸਿਕਿਉਰਿਟੀ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਸਭ ਟੋਟਲ ਸੁਰੱਖਿਅਤ ਨੇ। ਪਰ ਇਹ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਹਾਦਸਾ ਵਾਪਰਿਆ ਹੈ ਤੇ ਉਸ ਤਰੀਕੇ ਨਾਲ ਤਾਂ ਗੱਡੀਆਂ ਦੇ ਏਅਰ ਬੈਗ ਖੁੱਲ ਜਾਂਦੇ ਨੇ, ਪਰ ਐਡੀ ਮਹਿੰਗੀਆਂ ਗੱਡੀਆਂ ਜੇਕਰ ਉਹਨਾਂ ਦੇ ਏਅਰ ਬੈਗ ਨਹੀਂ ਖੁੱਲਦੇ ਤਾਂ ਫਿਰ ਸੇਫਟੀ ਕਿਸ ਚੀਜ਼ ਦੀ ਹੈ? ਇਸ ਗੱਲ ਨੂੰ ਲੈ ਕੇ ਵੀ ਕਈ ਵਾਰੀ ਸਵਾਲ ਹੋ ਜਾਂਦੇ ਨੇ। ਪਰ ਇਹ ਉਹ ਗੱਡੀ ਸੀ ਜਿਹੜੀ ਕਿ ਆ ਕੇ ਪਿੱਛੋਂ ਵੱਜੀ ਸੀਗੀ ਤੇ ਉਸ ਤੋਂ ਬਾਅਦ ਡਿਸਬੈਲੈਂਸ ਹੋ ਕੇ ਇਸ ਤਰੀਕੇ ਦੇ ਨਾਲ ਵਿੱਚ ਵੱਜੀ ਹੈ। ਬਠਿੰਡਾ ਤੋਂ ਗੌਤਮ ਕੁਮਾਰ ਦੀ report, Daily Post Punjab Haryana Himachal.